ਹੱਥੀ ਆਪਾਂ ਰੁੱਕ-ਫੁੱਟ ਕੇ ਨਸ਼ਿਆਂ ਨੇ ਸਾਡੇ ਪੁੱਤ ਫੁੱਟਦੇ ਨਸ਼ਿਆਂ ਨੇ ਸਾਡੇ ਪੁੱਤ ਫੁੱਟਦੇ ਨਸ਼ਿਆਂ ਨੇ ਸਾਡੇ ਪੁੱਤ ਫੁੱਟਦੇ ਜੜਜ ਸਿਉਂਖ ਪੈਜੇ ਕਨੇ ਸੁੱਕ ਜਾਂਦਾ ਉਹ ਸੁੱਕੇ ਜਾਂਦਾ ਜਿੰਨਾ ਮਰਜੀ ਦਿਓ ਪਾਣੀ ਟਾਣਾ ਇੱਕ ਇੱਕ ਕਰਕੇ ਟੁੱਟ ਜਾਂਦਾ ਇੱਕ ਰੁੱਖ ਵੀ ਹੈ ਪੰਜਾਬ ਸਾਡਾ ਜਿਹਦੀ ਜੜਜ ਨਸ਼ਿਆਂ ਦਾ ਪਾਣੀ ਪੈ ਗਿਆ ਇਹਨੂੰ ਬਚਦਾ ਇਹ ਬਚਾ ਲੋ ਸਸੀ ਗਾਜੀ ਮੈਂ ਬੁੱਟੋ ਸਿੰਘ ਲੱਤੜ ਸਾਡੇ ਭਰਾਜੀ ਗਾਣਾ ਲੱਗਿਆ ਨੇ ਵਾਸ ਪੰਜਾਬ ਦੇ ਉਹਦੇ ਵਿੱਚ ਮੈਨੂੰ ਵੀ ਮੌਕਾ ਮਿਲਿਆ ਕੰਮ ਕਰਨ ਦਾ ਇਹ ਗਾਣੇ ਨੂੰ ਵਾਤਵਾਰ ਸ਼ੇਅਰ ਕਰਨ ਵਾਲੇ ਦੇਖਿਓ ਉਹਨਾਂ ਨੇ ਉਹਨਾਂ ਤੱਕ ਪਹੁੰਚਾਇਓ ਜਿਹੜੇ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ ਬਾਕੀ ਗੱਲਬਾਤ ਉਹ ਬਾਈ ਜੀ ਦੇ ਨਾਲ ਵੀ ਆਪਾਂ ਕਰਦੇ ਆਂ ਹਾਂਜੀ ਬਾਜੀ ਗਾਣਾ ਕਿੱਦਾਂ ਲੱਗਿਆ ਤੁਹਾਨੂੰ ਕੰਮ ਕਰਕੇ ਤੇ ਪੰਜਾਬ ਪੁਲਿਸ ਨੇ ਗਾਣਾ ਵਰਦੀ ਦੇ ਵਿੱਚ ਗਾਇਆ ਹਾਂਜੀ ਧੰਨਵਾਦ ਤੁਹਾਡਾ ਮੈਂ ਐਸੀ ਬਸਾਕਾ ਸਿੰਘ ਪੰਜਾਬ ਪੁਰ ਦੇ ਰਜੋਬ ਕਰਦਾ ਜੀ ਖੰਨੇ ਮੇਰੀ ਡਿਊਟੀ ਆ ਤੇ ਜੋ ਇਹ ਗਾਣਾ ਲਿਖਿਆ ਨਸ਼ੇ ਵਾਲਾ ਗਾਣਾ ਨਸ਼ਾ ਮੁਕਤ ਪੰਜਾਬ ਆਪਾਂ ਜੋ ਕਰਨਾ ਚਾਹੁੰਦੇ ਜੀ ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਨੇ ਵੀ ਆਪਾਂ ਜਿਹੜਾ ਇਹ ਨਸ਼ਾ ਆਪਣੇ ਪੰਜਾਬ ਦੇ ਵਿੱਚ ਘਰ ਘਰ ਵੜ ਚੁੱਕਿਆ ਇਹਨੂੰ ਬਾਹਰ ਕਿਵੇਂ ਇਹਨੂੰ ਖਤਮ ਕਿਵੇਂ ਕਰਨਾ ਤੇ ਗਾਣੇ ਦੇ ਬੋਲ ਭਾਈ ਤਰਲੋਚਨ ਵੀਰ ਨੇ ਲਿਖੇ ਨੇ ਤਰਲੋਚਨ ਤੋਚੀ ਬੁੱਲੇਪੁਰ ਤੋਂ ਪ੍ਰੋਡਿਊਸਰ ਡਾਇਰੈਕਟਰ ਭਾਈ ਬਰਾਮਜੋਤ ਜੀ ਨੇ ਵੀ ਖੰਨੇ ਤੋਂ ਨੇ ਅਸੀਂ ਸਾਰੀ ਟੀਮ ਨੇ ਬਹੁਤ ਨਾਲ ਮਿਲ ਕੇ ਮਿਹਨਤ ਕਰੀ ਹੈ ਇਹ ਗਾਣਾ ਜਿਹੜਾ ਰਿਲੀਜ਼ ਕਰਿਆ ਭਾਈ ਤਰਲੋਚਨ ਦੀ ਆਪਣੇ ਤਰਲੋਚਨ ਵੀਰ ਦੇ ਆਪਣੇ ਕੰਪਨੀ ਮਿਸਟਰ ਰਾਓ ਐਂਟਰਟੇਨਮੈਂਟ ਉਦੋਂ ਉਹ ਚੈਨਲ ਤੋਂ ਅਸੀਂ ਇਹਨੂੰ ਲਾਂਚ ਕਰਿਆ ਤੁਸੀਂ ਸਾਰਿਆਂ ਨੇ ਇਹ ਗਾਣਾ ਸੁਣਨਾ ਹੈ ਸਬਸਕ੍ਰਾਈਬ ਕਰਨਾ ਹਾਂਜੀ ਮੈਂ ਤੋਚੀ ਬੁੱਲੇ ਪ੍ਰਿਆ ਤੇ ਮੇਰੀ ਸਾਰੀ ਟੀਮ ਰੋਕ ਪ੍ਰੋਡਕਸ਼ਨ ਦੀ ਸਾਰੀ ਟੀਮ ਸਾਨੂੰ ਇੰਨੀ ਖੁਸ਼ੀ ਹੋ ਰਹੀ ਆ ਮਾਨ ਇਹ ਕਰ ਇਸ ਕਰਕੇ ਹੋ ਰਿਹਾ ਗਾਣੇ ਬਹੁਤ ਕਰਿਆ ਸੀ ਪਹਿਲਾਂ ਵੀ ਕਰਦੇ ਉਹਦੇ ਅੱਗੇ ਵੀ ਕਰਦੇ ਨੇ ਪਰ ਜੋ ਅੱਜ ਸਾਡੀ ਜਨਰੇਸ਼ਨ ਜਿਹੜੀ ਕਰਕੀ ਪੀਂਦੇ ਛੇ ਦੇ ਵਿੱਚ ਉਹ ਸਿੱਧੇ ਰਾਹ ਪਾਉਣ ਲਈ ਸਾਡੀ ਟੀਮ ਨੇ ਇੱਕ ਉਪਰਾਲਾ ਕਰਿਆ ਗੀਤ ਦੇ ਤੌਰ ਤੇ ਜੋ ਵੀ ਪੇਸ਼ ਕਰਿਆ ਵਾਕਈ ਤੁਸੀਂ ਸੁਣ ਲੈਣਾ ਗੀਤ ਨੂੰ ਪਤਾ ਲੱਗ ਜਾਣਾ ਸਾਡੇ ਵੱਲ ਕੋਸ਼ਿਸ਼ ਵਧੀਆ ਕਰੀ ਗਈ ਆ ਕਾਕੀ ਸੋਚੇ ਦੱਸਣਾ ਕਿ ਜਿਹੜਾ ਗਾਣਾ ਕਿੱਦਾਂ ਦਾ ਲੱਗਿਆ ਤੇ ਅੱਗੇ ਵੀ ਆਉਣੇ ਟਾਈਮ ਸਾਡੀ ਟੀਮ ਸਾਰੇ ਇਦਾਂ ਦੇ ਗਾਣੇ ਕਰਦੀ ਰਹੂਗੀ ਇਹ ਉਹਦੇ ਰੋ ਧੰਨਵਾਦ ਸਸੀ ਗੱਲ ਜੀ ਸਾਰੇ ਮੈਂ ਤੁਹਾਡਾ ਆਪਣਾ ਬਿੰਦਰ ਗੋਸਲ ਵਾਲਾ ਜਿੱਦਾਂ ਕਿ ਤੁਸੀਂ Song ਬਹੁਤ ਸੁਣਦੇ ਹੋ ਮਾਰਕੀਟ 'ਚ ਪਰ ਇੱਕ ਇਹ Song ਨਹੀਂ ਹੈਗਾ ਇੱਕ ਮੈਸੇਜ ਹੈ ਲੋਕਾਂ ਨੂੰ ਜਿਹੜਾ ਕਿ ਨਸ਼ੇ ਤੋਂ ਮੁਕਤ ਕਰਾਊਗਾ ਪੰਜਾਬ ਨੂੰ ਤਾਂ ਸਾਡੇ ਵੀਰ ਜੀ ਨੇ ਇਹ ਤਲੋਚਨ ਸਿੰਘ ਜੀ ਤੋਚੀ ਜੀ ਜਿਨ੍ਹਾਂ ਨੇ ਅਨਵਪ੍ਰਾਲਾ ਕੀਤਾ ਸਾਰੀ ਟੀਮ ਦਾ ਤੇ ਗਾਣੇ ਨੂੰ ਜ਼ਰੂਰ ਸੁਣਨਾ ਤੁਸੀਂ ਇਕ ਨਸ਼ਾ ਮੁਕਤ ਸੌਂਗ ਆ ਵੀ ਸਾਰਿਆਂ ਦੇ ਦਿਲਾਂ ਨੂੰ ਛੂਹਗਾ ਗਾਣਾ ਇੰਨਾ ਵਧੀਆ ਹੈਗਾ ਹੋ ਸਕਦਾ ਇਸ ਗਾਣੇ ਨੂੰ ਸੁਣ ਕੇ ਕਈ ਨਸ਼ਿਆਂ ਤੋਂ ਵੀ ਮੁਕਤੀ ਪਾਲਣ ਤਾਂ ਮੇਰੀ ਗੁਜਾਰਸ਼ਾ ਵੀ ਬਹੁਤ ਵਧੀਆ ਇਹ ਜਿਹਾ ਉਪਰਾਲਾ ਕੀਤਾ ਤਾਂ ਸਾਰੇ ਪੰਜਾਬ ਨੂੰ ਰਲ ਕੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਵੀ ਹਾਂ ਇਹ ਜੀ ਚੀਜ਼ ਕਰ ਰਹੇ ਨੇ ਤਾਂ ਧੰਨਵਾਦ ਜੀ ਮੇਰੇ ਵੱਲੋਂ ਸਾਰਿਆਂ ਨੂੰ ਅਰਸ਼ੀ ਗਾਲ ਜੀ ਮੇਰਾ ਨਾਮ ਬਲਰਾਮ ਜੋਤ ਸਿੰਘ ਖੰਨੇ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਬਸਾਕਾ ਵੀਰ ਨਿਤਤਰ ਲੋਚਰ ਵੀਰ ਨੂੰ ਤੇ ਮਿਸਟਰ ਰੌਵ ਐਂਟਰਟੇਨਮੈਂਟ ਗਰੁੱਪ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜਿਨ੍ਹਾਂ ਨੇ ਇੰਨਾ ਚੰਗਾ ਗਾਣਾ ਸਾਰੇ ਯੂਥ ਲਈ ਬਣਾਇਆ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਹਰ ਇੱਕ ਦੂਜੇ ਘਰ ਵਿੱਚ ਹੈਗੀ ਹੈ ਤੇ ਇਸ ਨੂੰ ਦੂਰ ਕਰਨ ਲਈ ਆਪਾਂ ਨੂੰ ਇਸ ਗਾਣੇ ਦੇ ਉੱਤੇ ਸਰਾਲਾਂ ਨੇ ਸਾਰੇ ਸਹਿਯੋਗ ਦੇਣਾ ਚਾਹੀਦਾ ਜਿਹੜਾ ਗਾਣਾ ਲਿਖਿਆ ਬਾਈ ਤਰਲੋਚਨ ਨੇ ਉਹਦੇ ਵਿੱਚ ਅਸੀਂ ਇਹਨਾਂ ਨੇ ਇੱਕ ਉਹ ਅੰਤਰਾ ਪਾਇਆ ਕੁਲਸ ਅਤੇ ਸਰਕਾਰਾਂ ਕੱਲੀਆਂ ਵੀ ਕੀ ਕਰਨ ਗੀਆਂ ਸੁੱਤੀਆਂ ਅਣਖ ਜਮੀਰਾ ਜਦ ਨਾ ਹੰਮੀ ਪਰਨੇ ਗੀਆਂ ਪੁੱਤਰ ਮਿੱਠੜੇ ਮੇਵੇ ਪੁੱਤਰ ਮਿੱਠੜੇ ਮੇਵੇ ਕੋੜੇ ਹੋ ਗਏ ਰਿੰਡਾਂ ਤੋਂ ਮੌਤ ਨੂੰ ਜਿੱਤਣ ਵਾਲੇ ਪੰਜਾਬੀ ਸੂਰਮਿਆਂ ਦੀ ਜਿਹੜੇ ਆਪਣੇ ਪਹਿਲਾ ਪੰਜਾਬੀ ਸੂਰਮੇ ਮੌਤ ਨੂੰ ਜਿੱਤਣ ਵਾਲੇ ਗਏ ਆ ਚ ਹਾਰ ਸਰੰਜਾਂ ਤੋਂ ਮੌਤ ਨੂੰ ਜਿੱਤਣ ਵਾਲੇ ਗਏ ਅਜ ਹਾਰ ਸਰਿੰਜਾਂ ਤੋਂ